दृष्टि बाधित दिव्यांगता श्रेणी में पुरस्कार दिया जा रहा है श्री दानिश महाजन, पठानकोट, पंजाब को। रेडियो उड़ान जैसे उपक्रमों के माध्यम से आपने दृष्टि बाधित समुदाय के लिए एक वैश्विक मंच तैयार किया। परामर्श, प्रेरणादायक भाषण, प्रतिभा प्रतियोगिताओं का आयोजन आपके प्रमुख कार्यों में शामिल हैं। श्री दानिश महाजन, पठानकोट, पंजाब। साझा करेंगे। श्री दानिश महाजन जी को कैविन केयर एमिनेंस अवार्ड भी प्राप्त हुआ है। जोरदार तालियों से मंच पर स्वागत कीजिए श्री दानिश महाजन, पठानकोट, पंजाब से।
ਮੇਰਾ ਨਾਮ ਦਾਨਿਸ਼ ਮਹਾਜਨ ਹੈ। ਮੈਂ ਸ਼ਾਹਪੁਰ ਕੰਡੀ ਤੋਂ ਬਿਲੋਂਗ ਕਰਦਾ। 14 ਸਾਲ ਦੀ ਉਮਰ ਦੇ ਵਿੱਚ ਮੈਂ ਬਲਾਈਂਡ ਹੋਇਆ। 4 ਸਾਲ ਘਰ ਰਿਹਾ, ਕਾਫੀ ਪੇਨਫੁਲ ਹੀ। ਲੋਕਾਂ ਦਾ ਨਜ਼ਰੀਆ ਡਿਸੇਬਲ ਨੂੰ ਲੈ ਕੇ ਬਾਹਲਾ ਵਧੀਆ ਨਹੀਂ ਸੀ। ਸੋਚਿਆ ਕਿ ਲਾਈਫ ਦੇ ਵਿੱਚ ਕੁਝ ਕਰਨਾ, ਮੇਰੇ ਵਾਂਗ ਹੋਰ ਡਿਸੇਬਲਡ ਹੋਣੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪੜ੍ਹਾਉਣਾ ਹੈ, ਆਪਣੇ ਨਾਲ ਨਾਲ ਉਹਨਾਂ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਹੈ। ਫਿਰ ਲੁਧਿਆਣੇ ਗਿਆ, ਉੱਥੋਂ ਸਟੱਡੀ ਕੀਤੀ, ਉੱਥੇ ਜ਼ਿੰਦਗੀ ਬਦਲੀ। ਆਪਾਂ ਪੜ੍ਹਾਈ ਦੁਬਾਰਾ ਕਰਨੀ ਸ਼ੁਰੂ ਕੀਤੀ, ਗੇਮਾਂ ਖੇਡਣੀਆਂ ਸ਼ੁਰੂ ਕੀਤੀਆਂ, ਫੰਕਸ਼ਨਾਂ 'ਚ ਜਾਣਾ ਸ਼ੁਰੂ ਕੀਤਾ। ਫਿਰ ਦਿਮਾਗ 'ਚ ਆਇਆ ਕਿ ਕੁਛ ਇਹੋ ਜਿਹਾ ਅੱਡ ਕਰੀਏ ਜਿਹੜਾ ਅੱਜ ਤੱਕ ਨਹੀਂ ਹੋਇਆ ਇੰਡੀਆ ਦੇ ਵਿੱਚ, ਟੈਕਨੋਲੋਜੀ ਦੇ ਨਾਲ ਡਿਸੇਬਲ ਨੂੰ ਜੋੜੀਏ। ਫਿਰ ਰੇਡੀਓ ਉਡਾਨ ਸ਼ੁਰੂ ਕੀਤਾ। ਉਹਦੇ ਮਾਧਿਅਮ ਤੋਂ ਪੂਰੇ ਇੰਡੀਆ ਦੇ ਵਿੱਚ ਫੇਮਸ ਹੋਏ, ਕੰਮ ਕਰਨਾ ਸ਼ੁਰੂ ਕੀਤਾ। ਕਈ ਡਿਸੇਬਿਲਿਟੀ ਦੇ ਨਾਲ ਰਿਲੇਟਡ ਪ੍ਰੋਗਰਾਮ ਚਲਾਏ, disability news bulletin, disability discussions ਕਰਨੀ ਸ਼ੁਰੂ ਕੀਤੀ। ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਜੁੜਦੇ ਗਏ, ਮਨੀਪੁਰ ਤੋਂ, ਅਸਾਮ ਤੋਂ, ਇੰਨਾ ਫੇਮਸ ਹੋ ਗਿਆ। ਫੋਰਨ ਕੰਟਰੀਆਂ 'ਚ ਵੀ ਸਾਡੇ ਜਿਹੜੇ ਸ਼ੋਜ਼ ਹੈ ਜਾਂ ਜੋ ਅਸੀਂ ਨਾਟਕ ਕਰਨੇ ਆ ਡਿਸੇਬਿਲਿਟੀ ਤੇ, ਉਹ ਚਲਾਣੇ ਲੋਕਾਂ ਨੇ ਸ਼ੁਰੂ ਕਰਤੇ। ਪਠਾਨਕੋਟ 'ਚ ਵੀ ਕਾਫੀ ਲੋਕਾਂ ਨੂੰ ਮੈਂ ਜੌਬ ਦਿਲਾਈ ਹੈ। ਮੈਂ ਤੇ ਜਦੋਂ ਮੈਂ ਕਹਿੰਦਾ ਮਤਲਬ ਮੇਰੀ ਟੀਮ ਰੇਡੀਓ ਉਡਾਨ। ਤੇ ਫਿਰ ਇਸ ਸਾਲ 15 ਅਗਸਤ ਨੂੰ ਰਾਸ਼ਟਰਪਤੀ ਜੀ ਨੇ ਪਹਿਲੇ ਮੈਨੂੰ ਡਿਨਰ ਤੇ ਬੁਲਾਇਆ ਸੀ। ਉੱਥੇ ਮੋਦੀ ਸਾਹਿਬ ਨਾਲ ਵੀ ਮਿਲਣਾ ਹੋਇਆ, ਇੰਡੀਪੈਂਡੈਂਸ ਡੇ ਤੇ ਰਾਸ਼ਟਰਪਤੀ ਜੀ ਨਾਲ ਮਿਲਣਾ ਹੋਇਆ, ਉਪ ਰਾਸ਼ਟਰਪਤੀ ਜੀ ਨਾਲ ਮਿਲਣਾ ਹੋਇਆ। ਫਿਰ ਸਪੇਨ ਐਮਬੈਸੀ ਵਾਲਿਆਂ ਨੇ ਲੈਕਚਰ ਦੇਣ ਲਈ ਬੁਲਾਇਆ, ਉਹ ਲੈਕਚਰ ਵੀ ਬਹੁਤ ਵਧੀਆ ਰਿਹਾ। ਫਿਰ ਪਤਾ ਲੱਗਿਆ ਕਿ ਰਾਸ਼ਟਰਪਤੀ ਜੀ ਵਰਲਡ ਡਿਸੇਬਿਲਿਟੀ ਡੇ ਤੇ ਮੈਨੂੰ ਨੈਸ਼ਨਲ ਅਵਾਰਡ ਦੇ ਰਹੇ ਹੈ ਤੇ ਬੜੀ ਖੁਸ਼ੀ ਹੋਈ ਜਾਣ ਕੇ ਕਿ ਐਫਰਟਸ ਨੂੰ ਰੈਕੋਗਨਾਈਜ਼ ਕੀਤਾ ਜਾ ਰਿਹਾ ਹੈ। ਹੋ ਸਕਦਾ ਹੈ ਕਿ ਇਨ ਅਵਾਰਡਸ ਦੇ ਨਾਲ ਹੋਰ ਪਲੇਟਫਾਰਮ ਮਿਲਣ ਜਿੱਥੇ ਜਾ ਕੇ ਆਪਾਂ ਡਿਸੇਬਿਲਿਟੀ ਦੀ ਗੱਲ ਰੱਖ ਸਕੀਏ। ਤੇ ਬਹੁਤ ਵਧੀਆ ਜਰਨੀ ਹੈ। ਹੁਣ ਸਾਰਿਆਂ ਦਾ ਸਪੋਰਟ ਹੈ, ਫੈਮਿਲੀ ਦਾ ਬਹੁਤ ਸਪੋਰਟ ਹੈ, ਮੇਰੀ ਵਾਈਫ ਬਹੁਤ ਸਪੋਰਟਿਵ ਹੈ, ਉਹ ਵੀ ਲੋ ਵਿਜ਼ਨ ਹੈ ਤੇ ਉਹਨਾਂ ਦਾ ਬਹੁਤ ਜ਼ਿਆਦਾ ਸਪੋਰਟ ਮੈਨੂੰ ਰਹਿੰਦਾ ਹੈ।